ਸਤਿਕਾਰਯੋ ਸਾਰੇ ਪੱਤਰਕਾਰ ਸਹਿਬਾਨ ਪਹਿਲਾਂ ਤਾਂ ਇਸ ਗੱਲ ਲਈ ਮਾਫੀ ਕਿ 2 ਵਜੇ ਦਾ ਟਾਈਮ ਸੀ 2:12 ਹੋ ਗਏ ਆ ਅਸੀਂ 15-20 ਮਿੰਟ ਲੇਟ ਕਿਉਂਕਿ ਮੀਟਿੰਗ ਸ਼ੁਰੂ ਕੀਤੀ ਸੀ ਦੇਰ ਕੇ ਲੇਟ ਹੋਏ ਨੰਬਰ 2 ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸਾਡੇ ਹਰ ਸਨੇਹ ਤੇ ਵੱਡੀ ਗਿਣਤੀ ਵਿੱਚ ਪਹਿਲਾਂ ਵੀ ਆਉਂਦੇ ਰਹੇ ਪਰ ਅੱਜ ਬਹੁਤ ਹੀ ਵੱਡੀ ਗਿਣਤੀ ਚ ਆਏ ਇਸ ਦਾ ਤੁਹਾਨੂੰ ਪਤਾ ਹੈ ਕਿ 18 ਜਨਵਰੀ ਨੂੰ ਬਹੁਤ ਹੀ ਮਹੱਤਵਪੂਰਨ ਮੁੱਦਿਆਂ ਦੇ ਚੰਡੀਗੜ੍ਹ ਦੀ ਧਰਤੀ ਤੇ ਇੱਕ ਇਤਿਹਾਸਕ ਮੋਰਚਾ ਲੱਗਣ ਜਾ ਰਿਹਾ ਉਹਦੀ ਤਿਆਰੀ ਲਈ ਅੱਜ ਵੱਡੀ ਮੀਟਿੰਗ ਸੀ ਜ਼ਿਲ੍ਹਿਆਂ ਤੋਂ ਬਲਾਕਾਂ ਤੋਂ ਸਾਰੇ ਪੰਜਾਬ ਦੇ ਕੋਨੇ ਕੋਨੇ ਤੋਂ ਰਿਪੋਰਟਾਂ ਆਈਆਂ ਨੰਬਰ 2 28 ਤਰੀਕ ਨੂੰ ਇੱਕ ਮੀਟਿੰਗ ਹੋਣੀ ਹੈ ਇੱਥੇ ਪੰਜਾਬ ਹਰਿਆਣਾ ਦੇ ਮੁੱਖ ਮੰਤਰੀਆਂ ਦੀ ਕੇਂਦਰੀ ਜਲ ਸਰੋਤ ਮੰਤਰੀ ਨੇ ਉਸੇ ਵੀ ਕਹਾਣਾ ਐ ਇਸ ਵਾਈ ਲੰਗੁੱਦੇ ਤੇ ਉਹਦੇ ਲਈ ਵੀ ਵਿਚਾਰ ਕੀਤੀ ਹੈ ਇਸ ਤੋਂ ਇਲਾਵਾ ਹੀ ਕੁਝ ਡਿਸਕਸ਼ਨ ਹੋਈ ਹੈ ਸਾਰੇ ਮੋਰਚੇ ਪ੍ਰਤੀ ਸੋ ਅਸੀਂ ਪੰਜ ਜਥੇਬੰਦੀਆਂ ਦੇ ਆਗੂ ਸਹਿਬਾਨ ਬਾਕੀ ਸਾਰੇ ਜਿਹੜੇ ਬੈਠੇ ਨੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਪ੍ਰਧਾਨ ਬਲਾਕਾਂ ਦੇ ਪ੍ਰਧਾਨ ਵੱਡੀ ਗਿਣਤੀ 'ਚ ਥੋੜੇ ਸਾਹਮਣੇ ਪਤਾ ਵੀ ਹਾਲ ਭਰਿਆ ਹੈ ਕਿੰਨਾ ਉਤਸ਼ਾਹ ਹੈ ਮੇਰੇ ਖੱਬੇ ਪਾਸੇ ਜਲੰਧਰ ਤੋਂ ਸਰਦਾਰ ਕਸ਼ਮੀਰ ਸਿੰਘ ਅੱਗੇ ਗੁਲਜਾਰ ਸਿੰਘ ਸਲੇਮਪੁਰ ਅਰਜਿੰਦਰ ਸਿੰਘ ਟਾਂਡਾ ਆਜ਼ਾਦ ਕਿਸਾਨ ਸੰਘਰਸ਼ ਕਮਿਟੀ ਦੇ ਪ੍ਰਧਾਨ ਕਮਲਪ੍ਰੀਤ ਸਿੰਘ ਪੰਨੂ ਪ੍ਰਧਾਨ ਕਿਸਾਨ ਸੰਘਰਸ਼ ਕਮਿਟੀ ਰਾਜੇਵਾਲ ਸਾਹਿਬ ਦਰਸ਼ਨ ਦੀ ਲੋੜ ਨਹੀਂ ਪ੍ਰੇਮ ਸਿੰਘ ਭੰਗੂ ਦਾਸ ਕਸ਼ਮੀਰ ਅਰਜਿੰਦਰ ਸਿੰਘ ਕੋਟ ਪਨਾਚ ਜਨਰਲ ਸਕੱਤਰ ਬੀਕੇ ਉਹ ਰਾਜੇਵਾਲ ਸਦਾ ਕਸ਼ਮੀਰਾ ਸਿੰਘ ਫ੍ਰੇਗਰ ਤੋਂ ਸੁਖਵਿੰਦਰ ਸਿੰਘ ਇਹ ਸਾਥੀ ਸਾਰੇ ਹਾਜ਼ਰ ਨੇ ਸੋ ਅੱਜ ਜਿਹੜੇ ਮਹੱਤਵਪੂਰਨ ਗੱਲਾਂ ਦੇ ਉੱਪਰ ਵਿਚਾਰ ਕੀਤੇ ਔਰ ਫੈਸਲੇ ਕੀਤੇ ਉਸ ਸੰਖੇਪ ਦੇ ਵਿੱਚ ਰਾਜੇਵਾਲ ਸਾਹਿਬ ਦਰਸ਼ਨਗੇ ਔਰ ਦੂਜੀ ਬੇਨਤੀ ਹੈ ਜਿਵੇਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਿਹਤ ਬਹੁਤੀ ਚੰਗੀ ਨਹੀਂ ਹੈ ਜਿਵੇਂ ਪਹਿਲਾਂ ਅਸੀਂ ਟਾਈਮ ਦਿੰਨੇ ਆ 1 ਟੂ 1 ਡੇਢ ਦੋ ਘੰਟੇ ਲੱਗ ਜਾਂਦੇ ਨੇ ਉਸ ਤੋਂ ਥੋੜੀ ਜਿਹੀ ਖਿਮਾ ਦੇਣਾ ਇਕੱਠੇ ਹੀ ਕਰ ਲੈਣਾ ਧੰਨਵਾਦ ਰਾਜੇਵਾਲਾ ਸਾਹਿਬ ਨੂੰ ਫੈਸਲਿਆਂ ਦੀ ਜਾਣਕਾਰੀ ਦੇਣਗੇ ਬਹੁਤ ਹੀ ਸਤਿਕਾਰਯੋਗ ਦੋਸਤੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਅਸੀਂ ਤੁਹਾਨੂੰ ਪਤਾ 18 ਜਨਵਰੀ ਦਾ ਪੰਜਾਬ ਦੇ ਤਰਿਆਈ ਪਾਣੀਆਂ ਦੇ ਮਸਲੇ ਤੇ ਫੈਡਰਲ ਸਿਸਟਮ ਤੇ এনਵਾਇਰਨਮੈਂਟ ਤੇ ਕਿਸਾਨਾਂ ਦੇ ਕਰਜ਼ੇ ਤੇ ਇਨਾ ਮੁੱਦਿਆਂ ਤੇ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੋਇਆ ਹੈ ਤਿਆਰੀ ਬੜੀ ਜੋਰ ਸ਼ੋਰ ਨਾਲ ਸਾਰੇ ਪੰਜਾਬ ਚ ਹੋ ਰਹੀ ਹੈ ਜਿਸ ਤਰ੍ਹਾਂ ਦੀਆਂ ਰਿਪੋਰਟਸ ਆਈਆਂ ਬਹੁਤ ਲੋਕਾਂ ਵਿੱਚ ਉਤਸ਼ਾਹ ਹੈ ਇਹ ਆਪਣੇ ਆਪ ਵਿੱਚ ਫੇਰ ਇੱਕ ਦਿੱਲੀ ਵਾਂਗ ਵੱਡਾ ਮੋਰਚਾ ਚੰਡੀਗੜ੍ਹ ਚ ਹੋਏਗਾ ਜਿਹੜਾ ਚੰਡੀਗੜ੍ਹ ਦੀ ਧਰਤੀ ਤੇ ਹੀ ਲੱਗੇਗਾ ਹਰ ਹਨ ਚੋਥੇ ਹੀ ਲੱਗੇਗਾ ਇੱਕ ਇੱਥੇ ਮੈਂ ਸਾਫ਼ ਕਰ ਦੇਣਾ ਚਾਹੁੰਨਾ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਮੀਟਿੰਗ ਕਰ ਚੁੱਕੇ ਹਾਂ ਉਹਨਾਂ ਨੇ ਸਾਨੂੰ ਦੱਸਣਾ ਸੀ ਕਿ ਅਸੀਂ 34 ਸੈਕਟਰ ਦੀ ਗਰਾਊਂਡ ਮੰਗੀ ਹੈ ਉਹ ਸਾਨੂੰ ਉਹ ਦਿੰਦੇ ਨੇ ਕਿ ਨਹੀਂ ਦਿੰਦੇ ਅੱਜ ਇਥੋਂ ਤੁਹਾਡੇ ਰਾਹੀਂ ਚੇਤਾਵਨੀ ਦਿੰਨੇ ਆ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਅਗਲੀ ਮੀਟਿੰਗ 6 ਤਾਰੀਖ ਨੂੰ ਹੈ ਇੱਥੇ ਹੀ ਤੇ ਜੇ ਉਦੋਂ ਤੱਕ ਉਹਨਾਂ ਨੇ ਨਾਂ ਦਿੱਤਾ ਤਾਂ ਕੋਈ ਬਹੁਤ ਸਖਤ ਪ੍ਰੋਗਰਾਮ ਅਸੀਂ 6 ਤਾਰੀਖ ਨੂੰ ਇਥੋਂ ਐਲਾਨ ਕਰਾਂਗੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਦੂਸਰਾ 22 ਤਾਰੀਖ ਨੂੰ ਕੇਂਦਰੀ ਜਲ ਸਰੋਤ ਮੰਤਰੀ ਚੰਡੀਗੜ੍ਹ ਆ ਰਿਹਾ ਜਿਹਦੇ ਵਿੱਚ ਮੀਟਿੰਗ ਵਿੱਚ ਉਹਦਾ ਸਾਰਾ ਅਮਲਾ ਫੈਲਾ ਮੁੱਖ ਮੰਤਰੀ ਪੰਜਾਬ ਤੇ ਉਹਦਾ ਅਮਰ ਫੈਲਾ ਮੁੱਖ ਮੰਤਰੀ ਹਰਿਆਣਾ ਉਹਨਾਂ ਦਾ ਅਮਰ ਫੈਲਾ ਸਾਰੇ ਹਾਜ਼ਰ ਹੋਣਗੇ ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ 28 ਤਾਰੀਖ ਪੰਜਾਬੀਆਂ ਲਈ ਬਹੁਤ ਉਹ ਦਿਨ ਅਹਿਮ ਹੈ ਜਦੋਂ ਸਾਹਿਬਜ਼ਾਦਿਆਂ ਦਾ ਸ਼ਹੀਦ ਦੀ ਜੋੜ ਮੇਲੇ 'ਚ ਸਾਰੇ ਲੋਕਾਂ ਦਾ ਧਿਆਨ ਲੱਗਿਆ ਹੋਇਆ ਹੈ ਇਹਨਾਂ ਨੇ ਉਹ ਦਿਨ ਉਚੇਚੇ ਤੌਰ ਤੇ ਪੰਜਾਬੀਆਂ ਨੂੰ ਚੜਾਉਣ ਲਈ ਚੁਣਿਆ ਉਸੇ ਦਿਨ ਇਹ ਆ ਰਹੇ ਨੇ ਤਰੀਕ ਅੱਗੇ ਪਿੱਛੇ ਹੋ ਸਕਦੀ ਸੀ ਇਹ ਉਸ ਦਿਨ ਆ ਰਹੇ ਨੇ ਜਿਸ ਦਿਨ ਸਾਰਾ ਪੰਜਾਬ ਗੁਰੂ ਸਾਹਿਬ ਦੇ ਸਹਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣ ਵਿੱਚ ਰੁੱਝਾ ਹੋਏਗਾ ਅਸੀਂ ਫੇਰ ਵੀ ਇਹ ਤੈਅ ਕੀਤਾ ਹੈ ਅਸੀਂ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ 28 ਤਾਰੀਖ ਨੂੰ ਇੱਥੋਂ ਸਾਰੇ ਪੰਜਾਬ ਤੋਂ ਕਿਸਾਨ ਆ ਕੇ ਉਹ ਜਿਹੜੀ ਕੇਂਦਰੀ ਟੀਮ ਆ ਰਹੀ ਹੈ ਉਹਦਾ ਵਿਰੋਧ ਕਰਾਂਗੇ ਵਿਰੋਧ ਪ੍ਰਦਰਸ਼ਨ ਇੱਥੇ ਹੋਏਗਾ ਇਸ ਤੋਂ ਇਲਾਵਾ ਮੈਂ ਦੱਸ ਚੁੱਕਾ 28 ਦੇ ਮੋਰਚੇ ਦੀ ਤਿਆਰੀ ਹੈ ਪੂਰੀ ਹੈ 18 ਦੇ ਮੋਰਚੇ ਦੀ ਪੂਰੀ ਤਿਆਰੀ ਹੈ ਉਹ 6 ਤਾਰੀਖ ਨੂੰ ਅਸੀਂ ਕਿੱਥੋਂ ਇਕੱਠੇ ਹੋ ਕੇ ਕਿ ਕਿੱਥੇ ਚੱਲਣਾ ਹੈ ਉਹ ਐਡਮਿਨਿਸਟ੍ਰੇਸ਼ਨ ਦਾ ਜਵਾਬ ਆ ਜਾਏਗਾ ਉਹ ਅਸੀਂ ਕਲੀਅਰ ਕਰ ਦੇਵਾਂਗੇ ਇੰਨੇ ਹੀ ਅੱਜ ਫੈਸਲੇ ਹੋਏ ਕਿਉਂਕਿ ਮੇਨਲੀ ਮੋਰਚੇ ਦੀ ਸਵੀਕਿਆ ਕਰਨੀ ਸੀ ਵੀ ਕਿੰਨੀ ਤਿਆਰੀ ਹੈ ਉਹ ਅਸੀਂ ਕੀਤੀ ਹੈ ਵਿਚਾਲੇ ਇਹ 28 ਤਰੀਕ ਦਾ ਕੇਂਦਰੀ ਟੀਮ ਆ ਰਹੀ ਹੈ ਉਹਦਾ ਸਾਡਾ ਫੈਸਲਾ ਸੀ ਵਿਰੋਧ ਕਰਨਾ ਉਹ ਅਸੀਂ ਵਿਰੋਧ ਟਟਕੇ ਕਰਾਂਗੇ। ਕਾਈਪ੍ਰਿਕ ਵਿੱਚ ਮੀਟਿੰਗ ਹੋਣੀ ਹੈ ਮੀਟਿੰਗ ਦਾ ਖਾਦਾ ਵਿਰੋਧ। ਮੀਟਿੰਗ ਦਾ ਮਨੂਆ ਜੋ ਮੇਰੇ ਤੋਂ ਸੀਐਮ ਭਾਣੇ ਨੇ ਉਸ ਕੇਸ ਦਾ ਵਿਰੋਧ। ਵਿਰੋਧ ਇਸ ਕਰਦਾ ਸਾਡੇ ਕੋਲ ਪਾਣੀ ਹੈ ਨਹੀਂ ਸਾਨੂੰ ਉਹ ਚੜਾਉਂਦੇ ਨੇ ਬਾਰ-ਬਾਰ। ਪੰਜਾਬ ਨੂੰ ਚੜਾਉਂਦੇ ਨੇ ਇਸ ਐਸਵਾਈਐਲ ਨੇ ਬਹੁਤ ਬਹੁਤ ਨੌਜਵਾਨਾਂ ਦੀ ਜਾਨ ਲੈ ਲਈ ਇਹ ਫੇਰ ਉਹ ਐਸਵਾਈਐਲ ਦਾ ਰਾਗ ਆਲਾਪ ਰਹੇ ਨੇ ਸਾਨੂੰ ਇਹ ਰਾਗ ਪਸੰਦ ਨਹੀਂ ਪੰਜਾਬੀਆਂ ਨੂੰ। ਰਾਜਵੰਦ ਸਾਹਿਬ ਇਹ ਚਾਹੀਦਾ ਰਾਜਵੰਦ ਸਾਹਿਬ ਮੈਨੂੰ ਮੈਨੂੰ ਇੱਕ ਦੱਸਿਓ ਜਿਹੜਾ ਮੁੱਖ ਮੰਤਰੀ ਗੰਗਾ ਨਗਰ ਚ ਜਾ ਕੇ ਕਹਿੰਦਾ ਹੈ ਵੀ ਤੁਹਾਨੂੰ ਪਾਣੀ ਦੀ ਕੋਈ ਕਮੀ ਨਹੀਂ ਰਹਿਣ ਦਵਾਂਗੇ ਤੇ ਸਾਨੂੰ ਸਾਡੀ ਸਰਕਾਰ ਬਣਾ ਦਿਓ ਜਿਹੜਾ ਪਾਰਟੀ ਦਾ ਮੁਖੀ ਕੇਜਰੀਵਾਲ ਤੇ ਸਾਡਾ ਫਾਈਨੈਂਸ ਮਿਨਿਸਟਰ ਤੇ ਸਾਡਾ ਇੱਕ ਐਮਪੀ ਸੰਦੀਪ ਪਾਠਕ ਹਰਿਆਣੇ ਚ ਕਹਿੰਦੇ ਨੇ ਵੀ ਤੁਹਾਡੇ ਇੱਕ ਇੱਕ ਖੇਤ ਨੂੰ ਪਾਣੀ ਲਾ ਦੇਵਾਂਗੇ ਸਾਡੀ ਸਰਕਾਰ ਬਣਾ ਦਿਓ ਉਹਦੇ ਤੇ ਕਿਵੇਂ ਵਿਸ਼ਵਾਸ ਕਰਾਂਗੇ ਇੱਕ ਗੱਲ ਜਿਨੂੰ ਅਸੀਂ ਬਾਰ-ਬਾਰ ਚਿੱਠੀਆਂ ਲਿਖ ਕੇ ਕਹਿੰਦੇ ਰਹੇ ਡੈਮ ਸੇਫਟੀ ਐਕਟ ਦਾ ਵਿਰੋਧ ਕਰੋ ਤੁਹਾਡੇ ਸਾਰੇ ਡੈਮ ਡੈਮਾਂ ਤੇ ਕਬਜ਼ਾ ਕਰ ਲਿਆ ਉਹਨਾਂ ਨੇ ਕੱਖ ਨਹੀਂ ਕੀਤਾ ਉਸ ਪਾਸੇ ਪੂਣੀ ਨਹੀਂ ਕੱਤੀ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਪਾਣੀ ਤੇ ਵਾਈਐਸਐਲ ਕਹਿ ਕੇ ਜੋ ਸੈਂਟਰ ਚੋਂਦਾ ਉਹ ਬੋਲੀ ਬੋਲਦਾ ਹੈ ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ ਰੋਲਾ ਵਿਸ਼ਵਾਸ ਦਾ ਹੈ ਦੇਖੋ ਜੀ ਇਹ ਜਿਹੜਾ 18 ਦਾ ਪ੍ਰੋਗਰਾਮ ਹੈਗਾ ਉਹ ਤਾਂ ਥੋੜਾ ਜਿਹਾ ਦੱਸੋ ਇਸ ਤਰੀਕੇ ਦਾ ਪ੍ਰੋਗਰਾਮ ਹੋਊਗਾ ਪੱਕਾ ਮੋਰਚਾ ਹੋਊਗਾ ਉਹ ਪੱਕਾ ਹੋਏਗਾ ਪਰ 18 ਤਰੀਕ ਦਾ 6 ਤਰੀਕ ਨੂੰ ਦੱਸਾਂਗੇ ਜਗਾ ਸਭ ਕੁਝ ਨਜੋਬ ਸਾਹਿਬ ਇੱਕ ਵਾਰ ਲਾਇਬ੍ਰੇਰੀ ਕਾ ਤੋਂ ਮੰਗਾ ਕੀ ਕੁਝ ਹੈ ਗਿਆ ਨੇ ਥੋੜੀਆਂ ਚੋ ਮੰਗਾ ਸਭ ਤੋਂ ਪਹਿਲੀ ਤਾਂ ਦਰਿਆਈ ਪਾਣੀਆਂ ਤੇ ਪੰਜਾਬ ਦਾ ਹੱਕ ਹੈ ਪਹਿਲਾਂ ਇਹ ਫੈਸਲਾ ਹੋਵੇ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਮਾਲਕ ਕੌਣ ਹੈ ਅਸੀਂ ਅਸੀਂ ਨਾ ਹਰਿਆਣੇ ਦਾ ਵਿਰੋਧ ਕਰ ਰਹੇ ਹਾਂ ਨਾ ਅਸੀਂ ਰਾਜਸਥਾਨ ਦਾ ਵਿਰੋਧ ਕਰ ਰਹੇ ਹਾਂ ਅਸੀਂ ਕਹਿੰਦੇ ਹਾਂ ਪਹਿਲਾ ਮਾਲਕ ਆਪਣੀ ਲੋੜ ਪੂਰੀ ਕਰੇ ਉਹ ਤੇ ਬਾਅਦ ਜਿਹੜਾ ਬਚਦਾ ਪਾਣੀ ਹੈ ਜੀਨੂੰ ਦੇਣਾ ਉਹ ਦਿੱਤਾ ਜਾਏ ਸਾਡੀ ਕਿਸੇ ਸਟੇਟ ਨਾਲ ਲੜਾਈ ਨਹੀਂ ਸਾਡੇ ਇੰਟਰ ਸਟੇਟ ਰਿਵਰਸ ਨਹੀਂ ਨਾ ਕੋਈ ਸਟੇਟ ਹੋ ਰਾਈਪੇਰੀਅਨ ਸਟੇਟ ਹੈ ਸਾਡੇ ਦਰਿਆਵਾਂ ਦੇ ਵਿੱਚ ਇਹਦਾ ਮਤਲਬ ਹੋਏ ਹੈ ਕਨਸਟੀਟਿਊਸ਼ਨਲੀ ਪੰਜਾਬ ਤਿੰਨਾਂ ਦਰਿਆਵਾਂ ਦੇ ਪਾਣੀ ਦਾ ਮਾਲਕ ਹੈ ਅੱਜ ਪੰਜਾਬ ਅੱਜੇ ਅੰਗਰੇਜ਼ੀ ਟ੍ਰਿਬਿਊਨ ਨੇ ਇੱਕ ਐਡੀਟੋਰੀਅਲ ਲਿਖਿਆ ਪੰਜਾਬ ਦੀ ਪਾਣੀ ਦੀ ਸਥਿਤੀ ਕੀ ਹੈ ਇੰਨੀ ਗੰਭੀਰ ਹੋ ਗਈ ਉਹਨੇ ਕਿਹਾ ਵੀ ਹੁਣ ਜਦੋਂ ਅਗਲੀ 200 ਮੀਟਰ ਤੇ ਜਾ ਕੇ ਜਦੋਂ ਬੋਰ ਕਰੋ ਕੋਈ ਪਾਣੀ ਨਾ ਪੀਣ ਦੇ ਲਾਇਕ ਹੋਣਾ ਤੇ ਨਾ ਉਹ ਖੇਤੀ ਦੇ ਲਾਇਕ ਹੋਣਾ ਅਸੀਂ ਉੱਥੇ ਪਹੁੰਚ ਗਏ ਤੇ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸਾਡੇ ਕੋਲ ਕੁਦਰਤਾਂ ਬਖਸ਼ਿਆ ਹੋਇਆ ਦਰਿਆਈ ਪਾਣੀ ਹੈ ਜਿਹੜਾ ਹੁਣ ਤੱਕ ਅਨ ਕਨਸਟੀਟਿਊਸ਼ਨਲ ਸਮਝੌਤੇ ਕਰ ਕਰਕੇ ਕੇਂਦਰ ਨੇ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ ਨੰਬਰ 1 ਨੰਬਰ 2 ਜੇ ਕੇਂਦਰ ਸਰਕਾਰ ਬੰਗਲਾਦੇਸ਼ ਨਾਲ 25 ਸਾਲ ਬਾਅਦ ਅੱਜ ਗੰਗਾ ਦੇ ਪਾਣੀ ਦੇ ਉੱਤੇ ਰਿਵਿਊ ਕਰਨ ਵਾਸਤੇ ਮੀਟਿੰਗਾਂ ਕਰ ਰਹੀ ਹੈ ਸਾਡੇ ਤਾਂ 50 50 70 70 ਸਾਲ ਦੇ ਸਮਝੌਤੇ ਹੋਏ ਆ ਜਿਹੜੇ ਜਿਹਦੇ ਨਾਲ ਪਾਣੀ ਦੂਸਰੇ ਨੂੰ ਦਿੱਤਾ ਸਾਡੇ ਕੋਈ ਠੇਕਾ ਲਿਆ ਵੀ ਉਹੀ ਸਮਝੌਤੇ ਉਹ ਸਦੀਆਂ ਲਾਗੂ ਰਹਿਣਗੇ ਪੰਜਾਬ ਦੇ ਪਾਣੀਆਂ ਦੇ ਸਮਝੌਤੇ ਤੇ ਨੂੰ ਕੋਈ ਰਿਵਿਊ ਕਰਨ ਦੀ ਲੋੜ ਹੈ ਸਮਾਂ ਆ ਗਿਆ ਜਦੋਂ ਸਾਡੇ ਕੋਲ ਪਾਣੀ ਸੀ ਅਸੀਂ ਏਡੇ ਕਮਲੇ ਦੇਖ ਕੇ ਤੇ ਅਸੀਂ ਆਪਣਾ ਧਰਤੀ ਦਾ ਪਾਣੀ ਜਿਹੜਾ ਸੀ ਕੀਮਤੀ ਉਹ ਦਾਣਿਆਂ 'ਚ ਕਨਵਰਟ ਕਰਕੇ ਦੇਸ਼ ਦੀ ਭੁੱਖ ਦੂਰ ਕਰਤੀ ਉਹ ਕਿਸੇ ਨੇ ਐਸ ਕੰਪੋਨੈਂਟ ਪਾਣੀ ਦੀ ਕੀਮਤ ਵੀ ਨਹੀਂ ਕਿਸੇ ਕਦੇ ਅਕਾਊਂਟ ਫੋਰ ਕੀਤੀ ਪੰਜਾਬ ਦਾ ਐਡਾ ਬਟਮੁੱਲਾ ਪਾਣੀ ਮਿੱਠਾ ਪਾਣੀ ਅਸੀਂ ਮੁਖਾ ਲਿਆ ਤੇ ਉਹ ਕਿਸੇ ਨੇ ਕਦੇ ਇੱਕ ਪਾਣੀ ਦਾ ਇੱਕ ਗਲਾਸ ਵੀ ਕੰਫਰਮ ਨਹੀਂ ਕੀਤਾ ਜਿੰਸਾਂ ਦੇ ਭਾਅ ਮਿਸਣ ਵੇਲੇ ਅੱਜ ਸਾਡੇ ਕੋਲ ਜਦੋਂ ਉਹ ਵੀ ਮੁੱਕ ਗਿਆ ਫਿਰ ਸਾਡੀ ਸਰਵਾਈਵਰ ਦਾ ਸਵਾਲ ਹੈ ਅਜਵਲ ਸਾਹਿਬ ਇੱਕ ਬੜੀ ਅਹਿਮ ਚੀਜ਼ ਦਾ ਕਿ ਵੱਡੀ ਗੱਲ ਕਹੀ ਜਾ ਰਹੀ ਸੀ ਕਿ ਝੋਨੇ ਦਾ ਬਦਲ ਲੱਬਿਆ ਜਾਵੇ ਤਾਂ ਝੋਨੇ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਵੇ ਪਰ ਕਹਿੰਦੇ ਕਿ ਕੇਂਦਰ ਦੀ ਕੋਈ ਮਨਸ਼ਾ ਨਹੀਂ ਹੈਗੀ ਝੋਨੇ ਨੂੰ ਹਟਾਉਣ ਦੀ ਕਿਉਂਕਿ ਹੁਣ ਉਹਨਾਂ ਨੇ ਨਵੀਂ ਜਿਹੀ ਚੀਜ਼ ਕਰਤੀ ਹੈ ਸ਼ੁਰੂ ਜੋ ਨੇ ਤੋਂ ਕਿਥੇ ਨਾਲ ਬਣਾਉਣਾ ਸ਼ੁਰੂ ਕਰਤਾ ਤੇ ਉਸੇ ਤਰੀਕੇ ਨਾਲ ਹੁਣ ਆਪਣਾ ਮੁਨਾਫਾ ਉਸ ਤਰੀਕੇ ਨਾਲ ਦੇਖਣਗੇ ਜਿਹੜਾ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਦੇਖਣਾ ਹੈ ਇੱਕ ਗਰਾਊਂਡ ਰਿਐਲਿਟੀ ਸਮਝਣ ਦੀ ਕੋਸ਼ਿਸ਼ ਕਰੋ ਸੈਂਟਰਲ ਪੂਲ ਵਿੱਚ 214 ਲੱਖ ਟਨ ਅਨਾਜ ਪਿਛਲੇ ਸਾਲ ਪ੍ਰਕਿਊਰ ਹੋਇਆ ਕਣਕ ਚਾਹੀਦੀ ਸੀ 315 ਲੱਖ ਟਨ ਉਹਨਾਂ ਦਾ ਟਾਰਗੇਟ ਇਹਦਾ ਸੀ ਕਣਕ ਘੱਟ ਹੋਈ 101 ਲੱਖ ਟਨ ਘੱਟ ਕਣਕ ਹੋਈ ਹੁਣ ਉਹ ਇੰਪੋਰਟ ਕਰ ਰਹੇ ਨੇ ਜੇ ਝੋਨੇ ਨੂੰ ਬੰਦ ਕਰ ਦਿਓ ਤਾਂ ਸੈਂਟਰਲ ਫੂਡ ਕਿੱਟੀ ਹਿੱਲ ਜਾਂਦੀ ਹੈ ਦੇਸ਼ ਭੁੱਖਾ ਮਰੇਗਾ ਸੈਂਟਰ ਚ ਜਿਹਦੀ ਮਰਜ਼ੀ ਸਰਕਾਰ ਹੋਵੇ ਉਹ ਰੌਲਾ ਜਿੰਨਾ ਮਰਜ਼ੀ ਪਾਵੇ ਢਿੱਡੋਂ ਨਹੀਂ ਚਾਹੇਗਾ ਵੀ ਇੱਥੇ ਝੋਨਾ ਬੰਦ ਹੋ ਜੇ ਪੰਜਾਬ ਸਭ ਤੋਂ ਵੱਧ ਕੰਟ੍ਰਿਬਿਊਟ ਕਰਦਾ ਹੈ ਇਹ ਰਾਈ ਸੀਟਿੰਗ ਸਟੇਟ ਨਹੀਂ ਇਹ ਤਾਂ ਸਾਰੇ ਦੇਸ਼ ਲਈ ਉਹ ਪੈਦਾ ਕਰਦਾ ਹੈ ਆਉਣੇ ਪੱਖ ਨਹੀਂ ਦਿੱਤੇ ਸਾਡੀ ਇੱਕ ਸਮੱਸਿਆ ਇਹ ਰਹੀ ਆ ਹੁਣ ਤੱਕ ਜਿੰਨੇ ਸਮਝੌਤੇ ਹੋਏ ਆ ਸਾਡੇ ਪੋਲਿਟੀਕਲ ਲੀਡਰਸ਼ਿਪ ਨੇ ਚਾਹੇ ਕਿਸੇ ਦੀ ਸਰਕਾਰ ਰਹੀ ਹੋਵੇ ਉਹਨੇ ਪੈਰ ਅੜਾ ਕੇ ਨਹੀਂ ਕਿਹਾ ਕੱਲ ਹੁਣ ਪਾਰਲੀਮੈਂਟ ਵਿੱਚ ਪਰਸੋਂ ਜੋ ਕੁਝ ਸੈਂਟਰ ਦੇ ਸਟੇਟ ਮਿਨਿਸਟਰ ਨੇ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ ਅਸੀਂ ਇਹਦੇ ਵਿੱਚ ਕੋਈ ਕਰ ਨਹੀਂ ਸਕਦੇ ਜੇ ਪਾਣੀ ਸਟੇਟ ਸਬਜੈਕਟ ਹੈ ਸਾਡੇ ਪਾਣੀਆਂ ਨੂੰ ਵੰਡਣ ਵਾਸਤੇ ਕਿਉਂ ਉਸ ਵੇਲੇ ਦੀ ਲੀਡਰਸ਼ਿਪ ਨੇ ਪੈਰ ਨਾ ਅੜਾਏ ਅੱਜ ਸਾਰੀਆਂ ਪੋਲਿਟੀਕਲ ਪਾਰਟੀਆਂ ਚੁੱਪ ਨੇ ਕੋਈ ਬੋਲਣ ਨੂੰ ਤਿਆਰ ਨਹੀਂ ਜਿਹੜੇ ਇਸ਼ੂਜ਼ ਨੇ ਲੋਕਾਂ ਦੇ ਉਹਦੇ ਤੇ ਕੋਈ ਪੋਲਿਟੀਕਲ ਪਾਰਟੀ ਬੋਲਣ ਨੂੰ ਤਿਆਰ ਨਹੀਂ ਕੁਰਸੀ ਵਾਸਤੇ ਲੜਦੇ ਨੇ ਉਹ ਕਹਿੰਦੇ ਨੇ ਜੀ ਉਹ ਫਲਾਣਾ ਚੰਗਾ ਫਲਾਣਾ ਮਾੜਾ ਇਹ ਤਾਂ ਕਹੀ ਜਾਂਦੇ ਨੇ ਪਾਣੀ ਅੱਜ ਸਭ ਤੋਂ ਅਹਿਮ ਮੰਗ ਹੈ ਪੰਜਾਬ ਦੇ ਲੋਕਾਂ ਦੀ ਪਾਣੀ ਤੇ ਬਿਨਾ ਪੰਜਾਬ ਨਹੀਂ ਪੰਜ ਆਬ ਨਹੀਂ ਪਾਣੀ ਤੇ ਬਿਨਾ ਪੰਜਾਬ ਦੀ ਖੇਤੀ ਨਹੀਂ ਬਚਣੀ ਪਾਣੀ ਤੇ ਬਿਨਾ ਪੰਜਾਬ ਦੇ ਮਨੁੱਖ ਨਹੀਂ ਬਚਣਾ ਜੇ ਪਾਣੀ ਨਾ ਰਿਹਾ ਤਾਂ ਇਹ ਤਾਂ ਮਾਈਗ੍ਰੇਸ਼ਨ ਹੋਏਗੀ ਮਾਈਗ੍ਰੇਸ਼ਨ ਦਾ ਮਤਲਬ ਇੱਥੇ ਦੀ ਸਭਤਾ ਹੀ ਖਤਮ ਹੋ ਜਾਏਗੀ ਰਾਜੋਤ ਸਿੰਘ ਬੈਸੇ ਤੁਹਾਨੂੰ ਲੱਗਾ ਕਿ 2 ਸਾਲ ਹੋ ਗਏ ਸਰਕਾਰ ਬਣੀ ਨੂੰ ਪੰਜਾਬ ਦੀ ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ ਸੀ ਇਹ 2 ਸਾਲਾਂ ਦੇ ਵਿੱਚ ਲੱਗਾ ਕਿ ਪਾਣੀ ਦੇ ਮਸਲੇ ਤੇ ਕੋਈ ਖਾਸ ਨੀਤੀ ਬਣਾਉਣ ਦੀ ਕੋਸ਼ਿਸ਼ ਹੋਈ ਹੋਵੇ ਜਾਂ ਉਸ ਵੱਲ ਕੋਈ ਕਦਮ ਵੀ ਚੁੱਕਿਆ ਹੋਵੇ ਇੱਕ ਪ੍ਰੈਕਟੀਕਲ ਮਿਸਾਲ ਦਿੰਨਾ ਤੁਹਾਨੂੰ ਜਿਹੜੀ ਹੋਈ ਹੈ ਬੀਤੇ ਵਿੱਚ ਸਾਡੇ ਬੰਦਿਆਂ ਨੇ ਫਾਜ਼ਿਲਕਾ ਜਿਲ੍ਹੇਚ ਗੰਗਾ ਨਗਰ ਵਾਲੀ ਸੜਕ 45 ਦਿਨ ਬੰਦ ਰੱਖੀ ਪਾਣੀਆਂ ਵਾਸਤੇ ਉੱਥੇ ਪਾਣੀ ਦੀ ਨਹਿਰੀ ਪਾਣੀ ਬੰਦ ਕਰ ਦਿੱਤਾ ਸੀ ਤੁਹਾਨੂੰ ਯਾਦ ਹੋ ਉਦੋਂ ਸਾਡੇ ਮੁੱਖ ਮੰਤਰੀ ਨੇ ਜਿਹੜੀ ਟ੍ਰੈਡੀਸ਼ਨਸ ਨੇ ਉਹਦੀ ਵੀ ਉਲੰਘਣਾ ਕੀਤੀ ਸਟੇਟ ਟੂ ਸਟੇਟ ਗਵਰਨਮੈਂਟ ਟੂ ਗਵਰਨਮੈਂਟ ਲੈਵਲ ਦਾ ਮੀਟਿੰਗਾਂ ਹੁੰਦੀਆਂ ਨੇ ਪਰ ਇਹਨਾਂ ਨੇ ਇੱਕ ਐਮਪੀ ਆਪੋਜੀਸ਼ਨ ਦਾ ਇਕੱਲਾ ਹੀ ਇੱਕ ਐਮਪੀ ਤੇ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਰਾਜਸਥਾਨ ਦੀਆਂ ਉਹਨਾਂ ਨਾਲ ਬਠਿੰਡੇ 'ਚ ਮੀਟਿੰਗ ਕੀਤੀ ਹਾਈ ਲੈਵਲ ਦੀ ਸਾਰੇ ਪੰਜਾਬ ਦੇ ਅਫਸਰ ਆਪਣਾ ਪ੍ਰਿੰਸੀਪਲ ਸੈਕਟਰੀ ਸਭ ਨੂੰ ਲਿਜਾ ਕੇ ਬੀਬੀਐਮਬੀ ਦੇ ਅਫਸਰ ਲਿਜਾ ਕੇ ਉਹਨਾਂ ਨੂੰ ਚੋਰੀ ਚੋਰੀ ਜੇਪੇ ਕਹਿਤਾ ਵੀ ਤੁਹਾਨੂੰ ਪਾਣੀ ਦੇ ਦੂੰ ਤੁਸੀਂ ਰੌਲਾ ਇਹਨਾ ਪਾਇਓ ਉਹਨਾਂ 'ਚ ਜਾ ਕੇ ਹਰਮਾਨਗੜ੍ਹ 'ਚ ਦੀਵਾਲੀ ਬਣਾ ਲਈ ਰੌਲਾ ਪੈ ਗਿਆ ਤੇ ਉਹ ਉਸ ਚੀਫ ਮਿਨਿਸਟਰ ਦਾ ਕੀ ਕਹੋਗੇ ਉਹ ਬਾਲਸੀ ਬਣਾਏਗਾ ਸਰ ਇਹ ਤਾਂ ਹੈਵੀ ਗੱਲ ਹੈ ਕਿ ਸੁਪਰੀਮ ਕੋਰਟ ਦੀ ਵੀ ਰਗੜਤ ਆਦੀ ਇਸਦੇ ਪਿੱਛੇ ਹੈ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੈਂ 3 ਜਨਵਰੀ 2023 ਨੂੰ ਇੱਕ ਚਿੱਠੀ ਲਿਖੀ ਸੀ ਉਹਦੇ ਤੇ ਸੁਪਰੀਮ ਕੋਰਟ ਗੌਰ ਕਰੇ ਉਹ ਬੜੀ ਅਹਿਮੀਅਤ ਰੱਖਦੀ ਹੈ ਉਹਨਾਂ ਨੂੰ ਕਿਹਾ ਸੀ ਵੀ ਸੁਪਰੀਮ ਕੋਰਟ ਦੇ ਜੱਜਿਸ ਦੀ ਈਗੋ ਨਹੀਂ ਹੁੰਦੀ ਜੱਜਿਸ ਨੇ ਕਨਸਟੀਟਿਊਸ਼ਨ ਨੂੰ ਔਰ ਕਾਨੂੰਨ ਨੂੰ ਸਾਹਮਣੇ ਰੱਖ ਕੇ ਇਨਸਾਫ ਦੇਣਾ ਹੁੰਦਾ ਹੈ ਜੇ ਜੱਜਿਸ ਹੀ ਐਸਵਾਈਐਲ ਐਸਵਾਈਐਲ ਕਹਿਣ ਲੱਗ ਜਾਣ ਕਿ ਸਾਡੇ ਮੂੰਹ ਚੋਂ ਨਿਕਲ ਗਿਆ ਇਲਾਹੀ ਹੁਕਮ ਹੈ ਇਹ ਤਾਂ ਈਗੋ ਪ੍ਰੋਬਲਮ ਹੋ ਗਈ ਜਦੋਂ ਕਨਸਟੀਟਿਊਸ਼ਨ ਕਹਿੰਦਾ ਹੈ ਵੀ ਪਾਣੀ ਸਟੇਟ ਸਬਜੈਕਟ ਹੈ ਤੇ ਜੇ ਜਿਹੜੇ ਪਿਛਲੇ ਸਮਝੌਤੇ ਹੋਏ ਸਾਰੇ ਅਨਕਨਸਟੀਟਿਊਸ਼ਨਲ ਹੈ ਤਾਂ ਫਿਰ ਸੁਪਰੀਮ ਕੋਰਟ ਨੂੰ ਐਸਵਾਈਐਲ ਫੋਰ ਵਟ ਸਵਾਲ ਮੇਰਾ ਇਹ ਹੈ ਐਸਵਾਈਐਲ ਫੋਰ ਵਟ ਪਾਣੀ ਤਾਂ ਹੈ ਨਹੀਂ ਸਾਡੇ ਕੋਲ ਦੇਣ ਨੂੰ ਐਸਆਈਐਲ ਤੇ ਕਿਉਂ ਖਰਚ ਕਰਵਾਇਆ ਜਾ ਰਿਹਾ ਹੈ ਇਹਦਾ ਮਤਲਬ ਇੱਕ ਸਾਜ਼ਿਸ਼ ਬੁਣੀ ਹੋਈ ਹੈ ਜਿਨੇ ਪੰਜਾਬ ਨੂੰ ਅੱਗੇ 20 ਸਾਲ ਪੂਰਾ ਸੰਤਾਪ ਭੋਗਣ ਲਈ ਮਜਬੂਰ ਕੀਤਾ ਉਸੇ ਐਸਆਈਐਲ ਤੋਂ ਸ਼ੁਰੂ ਹੋ ਕੇ ਆਪਰੇਸ਼ਨ ਬਲੂ ਸਟਾਰ ਹੋ ਗਿਆ ਆਪਰੇਸ਼ਨ ਬਲੈਕ ਟੰਡਰ ਹੋ ਗਿਆ ਉਸ ਐਸਆਈਐਲ ਤੋਂ ਲੈ ਕੇ ਪੰਜਾਬ ਦੀ ਤੇ ਹਾਲਾਤ ਵਿਗੜੇ ਰਹੇ ਹੁਣ ਨਾਰਮਲ ਹੋਣ ਲੱਗੇ ਹੋਣ ਲੱਗੇ ਆ ਹੁਣ ਉਸ ਐਸਆਈਐਲ ਨੂੰ ਲੈ ਕੇ ਫੇਰ ਸਾਨੂੰ ਛੇੜਨ ਲੱਗੇ ਮੈਂ ਇਸ ਤੇ ਨਾ ਇੱਕ ਚੀਜ਼ ਥੋੜੀ ਐਡ ਕਰਨਾ ਚਾਹੁੰਦਾ ਹੈ ਸੁਪਰੀਮ ਕੋਰਟ ਦੇ ਉੱਤੇ ਇਹ ਰਹਾ ਹੁੰਦਾ ਹੈ ਵੀ ਦੇ ਡਿਵਰਸਪੈਕਟ ਰਾਜੀਵਾਲ ਸਾਹਿਬ ਨੇ ਠੀਕ ਹੈ ਚਾਹੀਦਾ ਤਾਂ ਇਹ ਹੈ ਜਿਹੜੇ ਕਨਸਟੀਟਿਊਸ਼ਨਲ ਮੈਟਰ ਪੈਂਡਿੰਗ ਪਏ ਨੇ ਸੈਕਸ਼ਨ 78 ਹੈ 79 ਹੈ 80 ਹੈ ਜਿਹੜੇ ਚੈਲੰਜ ਹੋਏ ਸੀ ਕਿਸੇ ਵੇਲੇ ਵੀ ਇਹ ਗਲਤ ਨਹੀਂ ਇੰਟਰ ਸਟੇਟ ਦਾ ਡਿਸਪਿਊਟ ਹੈ ਨਹੀਂ ਵੀ ਉਹਨਾਂ ਦੇ ਤਾਂ ਸੁਪਰੀਮ ਕੋਰਟ ਕੋਈ ਫਾਈਨਡਿੰਗ ਵਰਡਿਕਟ ਕੋਈ ਵੈਸ ਕਰ ਲਈ ਤਿਆਰ ਨਹੀਂ ਨੰਬਰ 2 ਕਨਸਟੀਟਿਊਸ਼ਨ ਸਟੇਟ ਲਿਸਟ ਦੇ ਕੋ 17ਵੇਂ ਨੰਬਰ ਤੇ ਦਰਜਾ ਪਾਣੀ ਇਹ ਇਹ ਕਨਸਟੀਟਿਊਸ਼ਨਲ ਸਬਜੈਕਟ ਆ ਇਹਦੇ ਉੱਪਰ ਬਹਿਸ ਕਰਨ ਲਈ ਤਿਆਰ ਨਹੀਂ ਸਿਰੋ ਜਿਹੜਾ ਨੌਨ ਇਸ਼ੂ ਹੈ ਵੀ ਐਸਵਾਈਐਲ ਬਣੇ ਕਿਉਂਕਿ ਹਰਿਆਣਾ ਨੇ ਦੇਖੋ ਇੱਕ ਡਿਕਰੀ ਆ 2004 ਦੀ ਵੀ ਉਸੇ ਲਾਗੂ ਕਰਨੀ ਆ ਐਸਵਾਈਐਲ ਬਣੇ ਪਰ ਕਹਿੰਦੇ ਪਾਣੀ ਨਾਲ ਕੁਝ ਬਣ ਨਹੀਂ ਤੁਸੀਂ ਸੁਪਰੀਮ ਕੋਰਟ ਦਾ ਪਿਛਲਾ ਦੇਖੋ ਆਰਡਰ ਜਿਸ ਤੇ ਚੱਲ ਰਿਹਾ ਹੈ ਉਹ ਕਹਿੰਦਾ ਵੀ ਆਰ ਲੀਸਡ ਕਨਸਰਨਡ ਵਿਦ ਅ ਅਲੋਕੇਸ਼ਨ ਆਫ ਵਾਟਰ ਐਸਵਾਈਐਲ ਬਣਾ ਦਿਓ ਫਿਰ ਉਹਦਾ ਮੈਨਾ ਕੀ ਹੈ ਔਰ ਪੰਜਾਬ ਸਰਕਾਰ ਵਾਲੇ ਤੁਸੀਂ ਪੁੱਛਿਆ ਪੰਜਾਬ ਸਰਕਾਰ ਦਾ ਉਸੇ ਆਰਡਰ ਵੀ ਪੜਿਆ ਹੈ ਜੋ ਸਟੈਂਡ ਪੰਜਾਬ ਸਰਕਾਰ ਨੇ ਉੱਥੇ ਲਿੱਤਾ ਹੈ ਉਹ ਦੋ ਗੱਲਾਂ ਨੇ ਉਸ ਦੇ ਵਿੱਚ ਇੱਕ ਤਾਂ ਇਹ ਕਹਿੰਦੇ ਨੇ ਕਿ ਸਾਡੇ ਕੋਲ ਉੰਨਾ ਪਾਣੀ ਹੁਣ ਹੈ ਨਹੀਂ ਜਿੰਨਾ ਪਾਣੀ ਪਹਿਲਾਂ ਸੀ ਇਸ ਦਾ ਪਾਣੀ ਵਧਾਣਾ ਚਾਹੁੰਦੇ ਨੇ ਨੰਬਰ 2 ਵੀ ਅਸੀਂ ਹੁਣ ਕਿਉਂਕਿ ਜਮੀਨ ਡੀ ਰੂਟਿਫਾਈ ਹੋ ਗਈ ਹੈ ਜਮੀਨ ਸਾਡੇ ਕੋਲ ਹੈ ਨਹੀਂ ਨੰਬਰ 2 ਕਿਸਾਨਾਂ ਔਰ ਲੋਕ ਇਸ ਦਾ ਵਿਰੋਧ ਕਰਦੇ ਨੇ ਇਸੀ ਨਹਿਰ ਬਣ ਨਹੀਂ ਸਕਦੀ ਇਹ ਕਦੇ ਨਹੀਂ ਕਿਹਾ ਕਿ ਪੰਜਾਬ ਕੋਲ ਪਾਣੀ ਸਰਪਲਸ ਹੈ ਨਹੀਂ ਪੰਜਾਬ ਦੀ ਧਰਤੀ ਨੂੰ ਪਾਣੀ ਪੂਰਾ ਮਿਲੇ ਪੰਜਾਬ ਦੇ ਪਾਣੀ ਦਾ ਕੋਈ ਕਨਸਟੀਟਿਊਸ਼ਨਲ ਰਾਈਟ ਤਾਂ ਹੋਵੇ ਇਹ ਕਦੇ ਨਹੀਂ ਜਿਹੜਾ ਕਿ ਸਟੈਂਡ ਲੈਣਾ ਚਾਹੀਦਾ ਇਸ ਲਈ ਸਾਡਾ ਤਰਾਜ ਹੈ ਪੱਪੂ ਸਾਹਿਬ ਪੱਪੂ ਸਾਹਿਬ ਐਸ ਵੀ ਐਲ ਦਾ ਇੱਕ ਠੀਕ ਹਾਂਜੀ ਇੱਕ ਗੱਲ ਰਹਿ ਗਈ ਸੀ ਮੈਂ ਮੈਂ ਇੱਕ ਕੱਚ ਅਸ ਸ਼ੋਕਮਤਰਾ ਪਾਸ ਕੀਤਾ ਹੈ ਦੇਖੋ ਦੇਖੋ ਉਹ ਜਿਹੜੀ ਐਸ ਵੀ ਐਲ ਹਰਿਆਣੇ ਪਾਸੇ ਚੱਲਦੀ ਹੈ ਨਾ ਉਹਦਾ ਸਾਡੀ ਨਰਵਾਣਾ ਬ੍ਰਾਂਚ 'ਚ ਪਤਾ ਨਹੀਂ ਕਿੰਨਾ ਪਾਣੀ ਜਾ ਰਿਹਾ ਉਹਨਾਂ ਕੋਈ ਮਿੰਦਾ ਹੀ ਪਾਣੀ ਹੈ ਨਹੀਂ ਆਪਾਂ ਉੱਥੇ ਜਾ ਕੇ ਦੇਖਿਆ ਵੀ ਅੱਗੇ 2 ਕਿਲੋਮੀਟਰ ਜਾ ਕੇ ਦੋ ਨਹਿਰਾਂ ਪੂਰੀਆਂ ਹੋ ਗਈਆਂ ਵੀ ਐਲੋਗੇਟਡ ਵਾਟਰ ਤੋਂ ਵੀ ਜ਼ਿਆਦਾ ਪਾਣੀ ਜਾ ਰਿਹਾ ਹੈ ਰਾਜਸਥਾਨ ਨੂੰ ਪਹਿਲੀ ਫਾਲਤੂ ਜਾ ਰਿਹਾ ਉਹਨਾਂ ਦੀ ਇਵਨ ਕਲੈਸਟੀ ਤੋਂ ਜ਼ਿਆਦਾ ਪਾਣੀ ਜਾ ਰਿਹਾ ਮੈਂ ਇੱਕ ਮਤੀ ਵਾਰ ਇਹ ਤੁਹਾਨੂੰ ਦੱਸਣਾ ਸੀ ਅਸੀਂ ਅੱਜ ਸਭ ਤੋਂ ਪਹਿਲਾਂ 2 ਮਿੰਟ ਦਾ ਮੌਨ ਧਾਰਨ ਕਰਕੇ ਸਾਰਜ ਸੁਖ ਸਿੰਘ ਨੂੰ ਵਰਗੁਰੀਤ ਸਿੰਘ ਖੰਡ ਸਾਡੇ ਇੱਕ ਜ਼ਿਲ੍ਹੇ ਦੇ ਜਨ ਸੈਕਟਰੀ ਸੀ ਉਹਨਾਂ ਨੂੰ ਇੱਕ ਸਾਡੇ ਪ੍ਰਧਾਨ ਦੇ ਬੇਟੇ ਦੀ ਨੌਜਵਾਨ ਦੀ ਮੌਤ ਹੋ ਗਈ ਉਹਨਾਂ ਨੂੰ ਸ਼ੋਕਮਤਬਾਸ਼ ਕੀਤਾ ਅਸੀਂ ਹੌਕਸੋਜਾ ਕੀਤਾ 2 ਮਿੰਟ ਦਾ ਮੌਨ ਧਾਰਨ ਕਰਕੇ ਉਸਾ ਨੂੰ ਜੇਨੀ ਸੁਪਰੀਮ ਕਰਨੀਆਂ ਫਰੈਸ਼ ਫਾਈਂਡਿੰਗ ਆਈਆਂ ਨੇ ਪੰਜਾਬ ਨੂੰ ਅਫੈਕਟ ਕਰਨੀਆਂ ਹਾਲੇ ਸਮੇਂ ਦੇ ਵਿੱਚ ਜਿਉਂ ਪ੍ਰੀ ਡੀਟੀਐਲ ਜਿੱਦ ਲਈ ਡਾ ਡਿਗਨ ਨਹੀਂ ਦਿੱਤਾ ਨਹੀਂ। ਜਿਹਨੇ ਜੋ ਹਵਾਲਾ ਟ੍ਰੀਮਪੋਰਟ ਵੱਲੋਂ ਨਿਰਦੇਸ਼ ਦਿੱਤੀ ਉਹਦਾ ਡਿਗਨ ਦਿੱਤਾ ਹੈ। ਨਹੀਂ ਮੈਂ ਤਾਂ ਜੋ ਪਿੱਛੇ ਸੁਣ ਹੁਣ ਤਾਂ ਜਨਵਰੀ ਸੁਣਵਾਈ ਹੋਣੀ ਆ। ਜਨਵਰੀ ਪਤਾ ਚੱਲਦਾ ਵੀ ਪੰਜਾਬ ਸਰਕਾਰ ਕੀ ਸਟੈਂਡ ਲੈਂਦੀ ਹੈ। ਪਰ ਪਿੱਛੇ ਜੋ ਪੰਜਾਬ ਸਰਕਾਰ ਨੇ ਸਟੈਂਡ ਲੁਟਾ ਉਹ ਸਟੈਂਡ ਕੰਪਰੋਮਾਈਜ਼ ਕਰਦਾ ਪੰਜਾਬ ਦੇ ਇੰਟਰਸਟ ਨੂੰ। ਜਿਹੜਾ ਕਿ ਨਹੀਂ ਲੈਣਾ ਚਾਹੀਦਾ ਉੱਥੇ। ਉਹ ਤਾਂ ਉਹਨਾਂ ਰਿਕਾਰਡ ਹੈ ਉਹਨਾਂ ਦੇ ਉਸ ਦੇ ਵਿੱਚ ਆਇਆ ਦੋ ਗੱਲਾਂ ਕਹਿ ਦੇਣੀਆਂ ਕਿ ਸਾਡੇ ਕੋਲ ਉਨਾ ਪਾਣੀ ਨਹੀਂ ਜਿੰਨਾ ਪਾਣੀ ਪਹਿਲਾਂ ਸੀ ਇਸ ਨਾਲ ਪਾਣੀ ਜ਼ਰੂਰ ਹੈ ਬਾਅਦ ਫालतू ਦੇਣ ਲਈ ਨੰਬਰ 1 ਨੰਬਰ 2 ਇਹ ਕਹਿਣਾ ਵੀ ਨਹਿਰ ਨੂੰ ਲੋਕ ਨਹੀਂ ਮੰਨਦੇ ਕਿਉਂਕਿ ਵਿਰੋਧ ਹੈ ਇੱਥੇ ਜ਼ਮੀਨ ਦੀ ਡੀ ਨੋਟੀਫਾਈ ਹੋ ਗਈ ਹੈ ਇਹ ਇਹ ਵੀ ਉਸ ਦੀ ਇਨਡਾਇਰੈਕਟ ਤੰਗ ਨਾਲ ਐਡਮਿਸ਼ਨ ਹੈ ਇਹ ਗਲਤ ਹੈ